ਕਿ ਕਿਉਂ ਲੋੜ ਪਈ ਜਦੋਂ ਸੈਕਿੰਡ ਵੇਵ ਸੀ, ਇਹਨਾਂ ਦੇ ਪੇਸ਼ੈਂਟ ਕਿਉਂ ਪੰਜਾਬ 'ਚ ਆਣ ਕੇ ਐਡਮਿਟ ਹੁੰਦੇ ਰਹੇ ਨੇ? ਜੇ ਇਹਨਾਂ ਕੋਲ ਦਿੱਲੀ 'ਚ ਪੂਰਾ ਇੰਤਜ਼ਾਮ ਹੁੰਦਾ ਤੇ ਪੰਜਾਬ 'ਚ ਉਹਨਾਂ ਨੂੰ ਆਉਣਾ ਨਾ ਪੈਂਦਾ, ਹੋਰ ਸਟੇਟਾਂ 'ਚ ਜਾਣਾ ਨਾ ਪੈਂਦਾ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਕੰਮ ਕਰਨੇ ਬੜੇ ਔਖੇ ਨੇ। ਸੋ ਪੰਜਾਬ ਸਰਕਾਰ ਵੱਲੋਂ ਹਰ ਤਰ੍ਹਾਂ ਦਾ ਉਹਨਾਂ ਦਾ ਇਲਾਜ ਕੀਤਾ ਗਿਆ। ਸੋ ਹਰ ਤਰ੍ਹਾਂ ਦੀ ਫੈਸਿਲਿਟੀ ਉਹਨਾਂ ਨੂੰ ਉਸ ਵੇਲੇ ਦਿੱਤੀ ਗਈ। ਅੱਜ sultanpur lodhi ਦੀ ਬੜੀ ਪਵਿੱਤਰ ਧਰਤੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਛੂਹ ਪ੍ਰਾਪਤ ਧਰਤੀ, ਅੱਜ ਉਸ ਧਰਤੀ ਦੇ ਸਾਡਾ ਜਿਹੜਾ ਸਿਵਲ ਹਸਪੀਟਲ ਆ, ਉਹਦੇ 'ਚ ਪਹਿਲੋਂ ਸਾਡੇ ਕੋਲ 50 ਬੈੱਡਡ ਹਸਪੀਟਲ ਸੀ, ਅੱਜ ਅਸੀਂ 30 ਬੈੱਡ ਉੱਥੇ ਹੋਰ ਐਡ ਕੀਤੇ ਨੇ। ਸੋ ਹੁਣ ਜਿਹੜਾ ਇਹ 80 ਬੈੱਡਡ ਹਸਪੀਟਲ ਜਿਹੜਾ ਅੱਜ ਤਿਆਰ ਹੋ ਗਿਆ। ਸੋ ਮੈਂ ਸਮਝਦਾ ਸਾਡੇ ਪੰਜਾਬ ਦਾ ਬਹੁਤ ਚੰਗਾ ਤੇ ਬਹੁਤ ਵਧੀਆ ਹਸਪੀਟਲ sultanpur lodhi 'ਚ ਆ। ਸੋ ਉਹਦੇ 'ਚ ਅਸੀਂ ਇੱਕ ਹੋਰ ਵੀ ਕੰਮ, ਜਿਹੜੀ ਕਰੋਨਾ ਦੀ ਥਰਡ ਵੇਵ ਨੂੰ ਵੇਖਦਿਆਂ ਹੋਇਆਂ ਅੱਜ ਅਸੀਂ ਇੱਥੇ oxygen plant ਦਾ ਵੀ ਉਦਘਾਟਨ ਕੀਤਾ। ਇਹ ਜਿਹੜਾ ਪਲਾਂਟ ਨਵਾਂ ਅੱਜ ਅਸੀਂ ਲਾਇਆ, ਜਿਹਦਾ ਉਦਘਾਟਨ ਕੀਤਾ, ਇਹਦੇ 'ਚ ਡੇਲੀ ਜਿਹੜੀ ਆ 800 ਲੀਟਰ ਪਰ ਮਿੰਟ ਜਿਹੜੀ ਆ ਉਹ oxygen ਜਿਹੜੀ ਆ ਤਿਆਰ ਕੀਤੀ ਜਾਏਗੀ। ਸੋ ਮੈਂ ਸਮਝਦਾ ਪਿਛਲੀ ਜਿਹੜੀ ਸੈਕਿੰਡ ਵੇਵ ਸੀ, ਉਹਦੇ 'ਚ ਬੜਾ ਕ੍ਰਾਈਸਿਸ ਸੀ oxygen ਦਾ। ਸੋ ਉਸ ਵੇਲੇ ਸਰਕਾਰ ਨੇ ਫੈਸਲਾ ਕੀਤਾ ਸੀ ਕਿ ਪੰਜਾਬ ਆਪਣੇ ਲੈਵਲ 'ਤੇ ਜੇ ਕੋਈ ਪ੍ਰਮਾਤਮਾ ਨਾ ਕਰੇ ਕੋਈ ਇਹੋ ਜਿਹੀ ਥਰਡ ਵੇਵ ਆਉਂਦੀ ਆ ਤੇ oxygen ਦੀ ਜਿਹੜੀ ਆ ਕਮੀ ਨਹੀਂ ਆਉਣ ਦਿੱਤੀ ਜਾਏਗੀ। ਸੋ ਪੰਜਾਬ ਸਰਕਾਰ ਨੇ ਉਸ ਵੇਲੇ ਕਿਹਾ ਸੀ, ਉਹਨੂੰ ਮੁੱਖ ਰੱਖਦਿਆਂ ਅਸੀਂ oxygen plant ਜਿਹੜੇ ਨੇ ਆਪਣੇ ਹਸਪੀਟਲਾਂ 'ਚ ਲਾ ਰਹੇ ਹਾਂ। ਸੋ ਜਿਨ੍ਹਾਂ 'ਚ ਬੜਾ ਵੱਡਾ ਯੋਗਦਾਨ ਹੈ ਜਿਹੜੀਆਂ ਸਾਡੀਆਂ NGO ਨੇ। ਸੋ ਉੱਥੇ ਅੱਜ ਵੀ ਜਿਹੜਾ ਪਲਾਂਟ ਆ, ਸਾਡੀਆਂ ਜਿਹੜੀਆਂ NGO ਨੇ ਉਹਨਾਂ ਦੀ ਹੈਲਪ ਨਾਲ ਲਾਇਆ ਗਿਆ। ਪਾਥ ਆ, ਗਿਵ ਇੰਡੀਆ, ਗੂਗਲ ਆ, ਇਹ ਤਿੰਨ ਜਿਹੜੀਆਂ NGO ਆ ਉਹਨਾਂ ਦੀ ਮਦਦ ਨਾਲ ਇਹ ਪਲਾਂਟ ਅਸੀਂ ਅੱਜ ਇੱਥੇ ਚਾਲੂ ਕੀਤਾ। ਸੋ ਹੋਰ ਵੀ ਹਸਪਤਾਲਾਂ ਸਾਡੇ ਓਬਰਾਏ ਜੀ ਨੇ ਦੁਬਈ ਵਾਲੇ, ਉਹ ਸਾਡੀ ਹੈਲਪ ਕਰ ਰਹੇ ਨੇ। ਸੋ ਕਾਫੀ ਪਲਾਂਟ ਉਹਨਾਂ ਵੀ ਸਾਨੂੰ ਲਵਾ ਕੇ ਦਿੱਤੇ ਨੇ ਹਸਪੀਟਲਾਂ 'ਚ। ਸਰਕਾਰ ਆਪਣੇ ਪੱਧਰ 'ਤੇ ਵੀ ਜਿੱਥੇ ਨਹੀਂ NGO, ਉੱਥੇ ਅਸੀਂ ਆਪਣੇ ਲੈਵਲ 'ਤੇ ਸਰਕਾਰ ਜਿਹੜੀ ਆ ਪਲਾਂਟ ਲਾ ਰਹੀ ਆ। ਸੋ ਕਿਸੇ ਤਰ੍ਹਾਂ ਦੀ ਕਿਸੇ ਹਸਪੀਟਲ 'ਚ ਅਸੀਂ oxygen ਦੀ ਮੁਸ਼ਕਲ ਐਰਕਾ ਰਹਿਣ ਨਹੀਂ ਦੇਣੀ। ਸੋ ਸਰਕਾਰ ਹਰ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਕਰ ਰਹੀ ਆ। ਸੋ ਥਰਡ ਵੇਵ ਦੀ ਪੰਜਾਬ ਸਰਕਾਰ ਵੱਲੋਂ ਪੂਰੀ ਤਿਆਰੀ ਆ। ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜੇ ਥਰਡ ਵੇਵ ਆਉਂਦੀ ਆ ਤੇ ਕਿਸੇ ਤਰ੍ਹਾਂ ਦੀ ਮੁਸ਼ਕਲ ਅਸੀਂ ਪੰਜਾਬ 'ਚ ਆਉਣ ਨਹੀਂ ਦਿਆਂਗੇ। ਸਰਕਾਰ ਵੱਲੋਂ ਹਰ ਤਰ੍ਹਾਂ ਦੀ ਤਿਆਰੀ ਹੈ।
ਸੋਨੀ ਸਾਹਿਬ, ਕੱਲ੍ਹ ਹੈਲਥ ਮਿਨਿਸਟਰ ਦਿੱਲੀ ਦੇ ਵੀ ਇੱਥੇ ਹੀ ਸੀਗੇ sultanpur lodhi, ਤੁਸੀਂ ਵੀ ਉਹਨਾਂ ਨੂੰ ਜਿਹੜਾ ਚੈਲੰਜ ਐਕਸੈਪਟ ਕੀਤਾ ਹੈ। ਉਹ ਕਹਿੰਦੇ ਨੇ ਕਿ ਸਾਡਾ ਸਿਸਟਮ ਜ਼ਿਆਦਾ ਵਧੀਆ ਹੈਗਾ। ਉਹਨਾਂ ਕਿਹਾ ਕਿ ਸਾਨੂੰ ਦੋ ਚਾਰ ਹੋਸਪਿਟਲ ਹੀ ਦਿਖਾ ਦਿਓ ਪੰਜਾਬ ਦੇ ਵੀ ਜੇ ਚੰਗੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ?
ਆਹੋ, ਵੇਖ ਲਓ, sultanpur lodhi ਦਾ ਹੀ ਵੇਖ ਲਓ, ਮੈਂ ਵੱਡੀ ਦੀ ਗੱਲ ਕਰਨੀ ਨਹੀਂ, ਇੱਥੋਂ ਦਾ ਹੀ ਵੇਖ ਲਓ।
ਹੂੰ ਹੂੰ
ਸੋ ਇਹ ਉਹਨਾਂ ਦੇ ਨਹੀਂ ਆਏ, ਮੈਨੂੰ ਉਮੀਦ ਆ ਇਹ ਆਪ ਵਾਲਿਆਂ ਦਾ ਪੜ੍ਹਿਆ ਸੀ ਅੱਜ ਪੇਪਰ 'ਚੋਂ, ਆਪ ਵਾਲਿਆਂ ਦੀ ਉਹ ਗੱਲ ਕਰ ਰਹੇ ਨੇ।
ਹੂੰ ਹਾਂਜੀ। ਹੂੰ
ਸੋ ਮੈਂ ਕਿਸੇ ਦੇ ਖਿਲਾਫ ਕੋਈ ਬੋਲਦਾ ਨਹੀਂ, ਉਹਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ।
ਹੂੰ
ਪਰ ਮੈਂ ਇੱਕ ਗੱਲ ਜ਼ਰੂਰ ਕਹੀ ਸੀ ਕਿ ਜਿਹੜੀਆਂ ਦਿੱਲੀ ਮਾਡਲ ਦੀਆਂ ਗੱਲਾਂ ਕਰ ਰਹੇ ਨੇ,
ਹੂੰ ਹੂੰ ਹੂੰ
ਇਹ ਪੰਜਾਬ 'ਚ ਆਣ ਕੇ ਦਿੱਲੀ ਮਾਡਲ ਦੀਆਂ ਗੱਲਾਂ ਕਰ ਰਹੇ ਨੇ, ਇਹ ਪੰਜਾਬ ਨੂੰ ਕਹਿ ਰਹੇ ਨੇ ਪੰਜਾਬ ਨੇ ਕੁਝ ਕੀਤਾ ਨਹੀਂ ਦਿੱਲੀ ਦੇ ਮੁਕਾਬਲੇ। ਮੈਂ ਤੇ ਇਹਨਾਂ ਦਾ ਜਵਾਬ, ਤੁਸੀਂ ਪ੍ਰੈਸ 'ਚ ਮੇਰੀ ਸਟੇਟਮੈਂਟ ਆਈ ਆ, ਸੋ ਮੈਂ ਅੱਜ ਵੀ ਗੱਲ ਇਹ ਕਹਿਣਾ ਕਿ ਕਿਉਂ ਲੋੜ ਪਈ ਜਦੋਂ ਸੈਕਿੰਡ ਵੇਵ ਸੀ, ਇਹਨਾਂ ਦੇ ਪੇਸ਼ੈਂਟ ਕਿਉਂ ਪੰਜਾਬ 'ਚ ਆਣ ਕੇ ਐਡਮਿਟ ਹੁੰਦੇ ਰਹੇ ਨੇ?
ਹੂੰ ਹੂੰ
ਜੇ ਇਹਨਾਂ ਕੋਲ ਦਿੱਲੀ 'ਚ ਪੂਰਾ ਇੰਤਜ਼ਾਮ ਹੁੰਦਾ ਤੇ ਪੰਜਾਬ 'ਚ ਉਹਨਾਂ ਨੂੰ ਆਉਣਾ ਨਾ ਪੈਂਦਾ, ਹੋਰ ਸਟੇਟਾਂ 'ਚ ਜਾਣਾ ਨਾ ਪੈਂਦਾ।
ਹੂੰ
ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਕੰਮ ਕਰਨੇ ਬੜੇ ਔਖੇ ਨੇ। ਸੋ ਇਹਨਾਂ ਨੂੰ ਇਹ ਗੱਲ ਪੁੱਛੋ ਵੀ ਤੁਹਾਡੇ ਪੇਸ਼ੈਂਟ ਪੰਜਾਬ 'ਚ ਆਣ ਕੇ ਸੈਕਿੰਡ ਵੇਵ 'ਚ ਕਰੋਨਾ ਦੇ ਪੇਸ਼ੈਂਟ ਕਿਉਂ ਪੰਜਾਬ 'ਚ ਆਣ ਕੇ ਐਡਮਿਟ ਹੁੰਦੇ ਰਹੇ?
ਹੂੰ
ਅਸੀਂ ਤਾਂ ਕਿਸੇ ਨੂੰ ਨਾ ਨਹੀਂ ਕੀਤੀ ਉਸ ਵੇਲੇ। ਮੈਂ ਵੀ ਮਿਨਿਸਟਰ ਸੀ, ਉਸ ਵੇਲੇ ਵੀ ਮਿਨਿਸਟਰ ਸੀ ਮੈਂ, ਮੈਡੀਕਲ ਐਜੂਕੇਸ਼ਨ ਮੇਰੇ ਕੋਲ ਸੀ। ਸਾਡੇ ਮੈਡੀਕਲ ਕਾਲਜਾਂ 'ਚ, ਖਾਸ ਕਰਕੇ ਪਟਿਆਲੇ 'ਚ ਕਿੰਨੇ ਮਰੀਜ਼ ਦਿੱਲੀ ਤੋਂ ਆਏ ਨੇ ਕਰੋਨਾ ਦੇ, ਅਸੀਂ ਇੱਥੇ ਐਡਮਿਟ ਕੀਤੇ ਨੇ, ਕਿਉਂਕਿ ਉਹ ਵੀ ਸਾਡੇ ਭਰਾ ਨੇ।
ਹੂੰ
ਸਾਡਾ ਫਰਜ਼ ਬਣਦਾ ਕਿਸੇ ਵੀ ਸਟੇਟ ਤੋਂ ਆਉਣ, ਅਸੀਂ ਉਹਨਾਂ ਨੂੰ ਸੰਭਾਲੀਏ। ਸੋ ਉੱਥੋਂ ਵਿਚਾਰੇ ਤੰਗ ਹੋ ਕੇ ਬਾਹਰ ਦਿੱਲੀ ਤੋਂ ਆਣ ਕੇ ਉਹ ਇੱਥੇ ਆਣ ਕੇ ਐਡਮਿਟ ਹੁੰਦੇ ਰਹੇ ਨੇ।
ਹੂੰ
ਇਹਨਾਂ ਦਾ
ਸੋ ਪੰਜਾਬ ਸਰਕਾਰ ਵੱਲੋਂ ਹਰ ਤਰ੍ਹਾਂ ਦਾ ਉਹਨਾਂ ਦਾ ਇਲਾਜ ਕੀਤਾ ਗਿਆ।
ਹੂੰ
ਸੋ ਹਰ ਤਰ੍ਹਾਂ ਦੀ ਫੈਸਿਲਿਟੀ ਉਹਨਾਂ ਨੂੰ ਉਸ ਵੇਲੇ ਦਿੱਤੀ ਸੀ। ਜੇ ਇਹ ਇਹਨਾਂ ਦਾ ਉੱਥੇ ਅਰੇਂਜਮੈਂਟ ਹੁੰਦਾ ਤੇ ਫਿਰ ਪੰਜਾਬ 'ਚ ਕੋਈ ਇਹਨਾਂ ਦੇ ਪੇਸ਼ੈਂਟ ਆਉਂਦੇ, ਇਹਦਾ ਹੀ ਜਵਾਬ ਦੇ ਦੇਣ ਬਸ।
ਹੂੰ
Sir, too much
MLA ਮਰ ਗਿਆ oxygen ਤੋਂ
ਇੱਕ minute, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ minute, ਇੱਕ ਮਿੰਟ, ਇੱਕ Minute, ਇੱਕ ਸੋਨੀ ਸਾਹਿਬ, ਤੁਸੀਂ ਵੀ ਡਿਪਟੀ ਸੀਐਮ ਹੋ, ਤੁਸੀਂ ਵੀ ਚਾਹੁੰਦੇ ਹੋ ਕਿ ਪੰਜਾਬ 'ਚ ਕਾਂਗਰਸ ਸਰਕਾਰ ਰਿਪੀਟ ਹੋਵੇ।
development have been done by Navtej Singh Cheema in Sultanpur Lodhi and commanding well.
ਗੱਲ ਇਹਦੇ ਨਾਲ ਜੁੜੀ ਹੋਈ ਹੈ ਕਿ ਇਹ ਵਾਜਬ ਹੈ ਕਿ ਤੁਹਾਡੇ ਮੰਤਰੀ ਜਿਹੜੇ ਨੇ ਇੱਕ ਦੂਜੇ ਦੇ ਹਲਕੇ ਦੇ ਵਿੱਚ ਦਖਲ ਦੇਣ, ਜਿੱਦਾਂ ਰਾਣਾ ਇੰਦਰ ਪ੍ਰਤਾਪ ਇੱਥੋਂ ਟਿਕਟ ਮੰਗ ਰਹੇ ਨੇ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਫਿਕਰ ਨਾ ਕਰੋ। ਚੀਮਾ ਜੀ ਬਹੁਤ ਸਾਡੇ ਪਿਆਰੇ,
ਹੂੰ।
ਉਹਨਾਂ ਦੇ ਖਿਲਾਫ ਅਨੁਸ਼ਾਸਨਿਕ ਕਾਰਵਾਈ ਕਿਉਂ ਨਹੀਂ ਕਰਦੀ ਕਾਂਗਰਸ ਹਾਈ ਕਮਾਂਡ?
ਹਰਮਨ ਪਿਆਰੇ ਨੇ, ਤੁਹਾਡੇ ਵੀ ਹਰਮਨ ਪਿਆਰੇ ਨੇ। ਕੋਈ ਇਹੋ ਜਿਹੀ ਗੱਲ ਨਹੀਂ, ਸਾਰੇ ਇਕੱਠੇ ਹੋ ਕੇ ਕਾਂਗਰਸ ਹੀ ਚੱਲਣਗੇ। ਥੋੜ੍ਹਾ ਜਿਹਾ ਥੋੜ੍ਹਾ ਬਹੁਤਾ ਹੁੰਦਾ ਹੀ ਹੈ ਇਲੈਕਸ਼ਨਾਂ ਤੋਂ ਪਹਿਲਾਂ।
ਸਰ, ਇੱਧਰ।
मैं Jan Mohammad, Deputy General Manager and Circle Head, Punjab National Bank, Kapurthala. मैं बैंक जो है हमारा Different lucrative schemes, attractive schemes है। The bank is providing the hassle free credit to the pupils, and bank is also playing active role in the CSR activities, and in this direction the bank has provided a generator set to the civil hospital Sultanpur Lodhi. The bank has also the attractive schemes which are in ongoing process. These six schemes to cater the needs of the needy people, and in this direction these six schemes are Scheme Sankalp, Scheme Swagat, Scheme Shikhar, Scheme Swabhiman, Scheme Samriddhi and Scheme Swavalamban. The Sankalp and Swagat scheme is also for MSME sectors. The Shikhar scheme is also for the retail credit sectors, and for the agriculture sectors this scheme is known as Samriddhi schemes. <clears throat> This Swabhiman scheme is the scheme for the social security schemes like Prime Minister Jeevan Jyoti Yojana, Prime Minister Suraksha Bima Yojana, Atal Pension Yojana, etc. And the scheme Sampark is for the schemes which is for the digitalization, in which the credit cards, debit cards, passbook printings and the PNB One app is being publicized against the people to have the quick banking schemes at a click.